ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਵੀ ਜ਼ਮੀਨ, ਪਲਾਟ ਜਾਂ ਕਮਰਸ਼ੀਅਲ ਪ੍ਰਾਪਰਟੀ ਜਦੋਂ ਤੁਸੀਂ ਖਰੀਦਦੇ ਹੋ, ਉਸ ਪ੍ਰਾਪਰਟੀ ਨੂੰ ਖਰੀਦਣ ਤੇ ਪਹਿਲਾਂ ਆਪਣੇ ਹਰ ਇੱਕ ਦੇ ਖਰੀਦਦਾਰ ਦੇ ਮਨ ਵਿੱਚ ਇਹ ਹੁੰਦਾ ਹੈਗਾ ਕਿ ਅਸੀਂ ਪ੍ਰਾਪਰਟੀ ਸਸਤੀ ਖਰੀਦਣੀ ਹੈ ਔਰ ਹੋਣਾ ਵੀ ਚਾਹੀਦਾ ਹੈ। ਪਰ ਇਸ ਪ੍ਰਾਪਰਟੀ ਨੂੰ ਖਰੀਦਣ ਤੋਂ ਪਹਿਲਾਂ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਜਾਂ ਫਿਰ ਕਹਿ ਲਓ ਕਿ ਫਿਰ ਅਸੀਂ ਕਿਹੋ ਜਿਹੇ ਖੂਹ ਦੇ ਵਿੱਚ ਜਾ ਡਿੱਗਦੇ ਹਾਂ, ਇਹਦੇ ਤੇ ਮੈਂ ਚਾਨਣਾ ਪਾਉਂਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹਰ ਇੱਕ ਚੀਜ਼ ਖਰੀਦਣ ਤੋਂ ਪਹਿਲਾਂ ਆਪਾਂ ਇਹ ਸੋਚਦੇ ਹਾਂ ਕਿ ਸਾਨੂੰ ਚੀਜ਼ ਸਸਤੀ ਮਿਲ ਜਾਵੇ। ਜਿਵੇਂ ਜਦੋਂ ਆਪਾਂ ਨੂੰ ਪਤਾ, ਆਪਣੀਆਂ ਮਾਵਾਂ, ਤਾਈਆਂ, ਚਾਚੀਆਂ ਜਦੋਂ ਕੱਪੜੇ ਖਰੀਦਣ ਜਾਂਦੀਆਂ ਸੀ ਜਾਂ ਕੋਈ ਵੀ ਚੀਜ਼ ਖਰੀਦਦੀਆਂ ਨੇ, ਤਾਂ ਉਹ ਰੇਟ ਤੈਅ ਕਰਨ ਦੇ ਲਈ ਉਹਦੇ ਨਾਲ ਲੜਦੀਆਂ ਨੇ ਕਿ ਇੰਨਾ ਨਹੀਂ ਦੇਣਾ ਮੈਂ, ਇੰਨਾ ਦੇਣਾ, ਇੰਨਾ ਦੇਣਾ। ਇਸੇ ਤਰ੍ਹਾਂ ਹੀ ਆਪਾਂ ਜਦੋਂ ਪ੍ਰਾਪਰਟੀ ਖਰੀਦਦੇ ਹਾਂ, ਆਪਣੇ ਮਨ ਦੇ ਵਿੱਚ ਇੱਕੋ ਹੀ ਚੀਜ਼ ਹੁੰਦੀ ਆ ਕਿ ਅਸੀਂ ਪ੍ਰਾਪਰਟੀ ਘੱਟ ਰੇਟ ਤੇ ਖਰੀਦਣੀ ਹੈ ਔਰ ਸਸਤੀ ਖਰੀਦਣੀ ਹੈ। ਲੇਕਿਨ ਦੋਸਤੋ, ਇਹਦੇ 'ਚ ਅਸੀਂ ਕਿਵੇਂ ਫਸਦੇ ਆ ਤੇ ਕਿਵੇਂ ਸਾਨੂੰ ਜਿਹੜੇ ਸ਼ਿਕਾਰੀ ਨੇ ਉਹ ਕਿਵੇਂ ਫਸਾ ਲੈਂਦੇ ਨੇਗੇ, ਉਹਦੇ 'ਚ ਕੀ ਕੀ ਚੀਜ਼ਾਂ ਧਿਆਨ ਰੱਖਣ ਯੋਗ ਨੇਗੀਆਂ, ਉਹਦੇ ਤੇ ਚਾਨਣਾ ਮੈਂ ਤੁਹਾਨੂੰ ਬਾਅਦ ਦੇ ਵਿੱਚ ਪਾਉਣਾ। ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਾਲ ਫੈਂਕਿਆ ਕਿਵੇਂ ਜਾਂਦਾ ਹੈਗਾ। ਜਿਹੜੇ ਮਤਲਬ ਇਸ ਤਰ੍ਹਾਂ ਦੇ ਲੋਕ, ਵਿਸ਼ੇਸ਼ ਤੌਰ ਤੇ ਦੇਖੋ, ਜਿਹੜੇ ਇਹ ਕੰਮ ਕਰਨ ਵਾਲੇ ਬੰਦੇ ਨੇ, ਉਹਨਾਂ ਨੇ ਪਹਿਲਾਂ ਹੀ ਮਨ ਪੱਕਾ ਕੀਤਾ ਹੁੰਦਾਗਾ ਕਿ ਅਸੀਂ ਤੁਹਾਡਾ ਬਿਆਨਾ ਖਾਣਾ ਹੈਗਾ, ਜ਼ਮੀਨ ਦੀ ਅਸੀਂ ਰਜਿਸਟਰੀ ਨਹੀਂ ਕਰਾਉਣੀ। ਉਹ ਪਹਿਲਾਂ ਪੱਕਾ ਮਨ ਬਣਾਈ ਬੈਠੇ ਹੁੰਦੇ ਨੇ। ਉਹਨਾਂ ਨੂੰ ਪਤਾ ਹੁੰਦਾਗਾ ਕਿ ਅਸੀਂ ਇਹਦੇ ਵਿੱਚ ਜਿਹੜੀ ਵੀ ਪਰੇਸ਼ਾਨੀ ਆਊ, ਉਹਦੇ ਨਾਲ ਲੜਨ ਲਈ ਤਿਆਰ ਆਂਗੇ। ਉਹ ਕੀ ਕਰਦੇ ਆ ਕਿ ਜੇ ਜ਼ਮੀਨ ਦਾ ਰੇਟ ਸਾਡੇ 60 ਲੱਖ ਰੁਪਈਆ, ਤਾਂ ਉਹ ਕਹਿਣਗੇ ਕਿ ਇੱਥੇ ਸਾਨੂੰ 35 ਜਾਂ 40 ਲੱਖ ਦਾ ਰੇਟ ਉਹਨਾਂ ਨੇ ਆਪਣੀ ਕਿਸੇ ਪ੍ਰਾਪਰਟੀ ਦਾ ਰੱਖ ਕੇ ਮਾਰਕੀਟ ਦੇ ਵਿੱਚ ਡੀਲਰਾਂ ਨੂੰ ਕਹਿ ਦੇਣਾਗਾ। ਹੁਣ ਜਿਹੜੇ ਬੰਦੇ ਸਸਤੀ ਸਸਤੀ ਭਾਲਦੇ ਫਿਰਦੇ ਹੁੰਦੇ ਨੇ, ਸਾਨੂੰ ਸਸਤੀ ਨਹੀਂ ਜੀ, ਸਾਨੂੰ ਸਸਤੀ, ਸਾਨੂੰ ਵੀ ਮਤਲਬ ਜਿਹੜੇ ਹੁਣ ਜਿੱਥੇ ਇਲਾਕੇ ਦੇ ਵਿੱਚ ਜਿੱਥੇ ਕੋਈ 60 ਲੱਖ ਦਾ ਰੇਟ ਹੈ, ਜਦੋਂ ਸਾਨੂੰ ਕਹਿਣਗੇ ਨਹੀਂ ਜੀ, ਸਾਨੂੰ 35 40 ਵਾਲੀ ਲੱਭ ਕੇ ਦਿਓ, ਅਸੀਂ ਸਾਫ਼ ਜਵਾਬ ਦੇ ਦਿੰਦੇ ਹਾਂ। ਅਸੀਂ ਕਹਿੰਦੇ ਵੀ ਨਹੀਂ, ਇਸ ਰੇਟ ਦਾ ਸੌਦਾ ਕੋਈ ਨਹੀਂ ਹੈਗਾ।
ਅਨੇਕਾਂ ਤੁਸੀਂ ਜਿਹੜੀ ਮੇਰੀ ਵੀਡੀਓ ਸੁਣਨ ਵਾਲੇ ਹੋ, ਤੁਹਾਨੂੰ ਪਤਾ ਹੋਵੇਗਾ ਕਿ ਤੁਸੀਂ ਮੈਨੂੰ ਫੋਨ ਕੀਤਾ ਹੋਵੇਗਾ, ਮੈਂ ਤੁਹਾਨੂੰ ਹਮੇਸ਼ਾ ਇਹੀ ਕਿਹਾ ਹੋਊਗਾ ਕਿ ਨਹੀਂ, ਇਹ ਰੇਟ ਇੱਥੇ ਨਹੀਂ ਹੈਗਾ, ਇੱਥੇ ਰੇਟ ਆ ਇਸ ਇਲਾਕੇ ਦੇ ਵਿੱਚ ਮੰਨ ਲਓ ਜੇ ਕਿਤੇ 60 ਲੱਖ ਦਾ ਰੇਟ ਆ, 65 ਦਾ, ਤਾਂ ਅਸੀਂ ਇਹੀ ਕਹਿੰਦੇ ਆ ਕਿ ਆਹ ਰੇਟ ਹੈ, 2-4 ਲੱਖ ਰੁਪਇਆ ਸਸਤਾ ਕੋਈ ਪਿੱਛੇ ਹਟਦੀ ਜ਼ਮੀਨ ਜਾਂ ਕੋਈ ਕਿਤੇ ਕੋਈ ਰਸਤਾ ਪਿੱਛੇ ਹੋਊਗਾ ਜਾਂ ਕੋਈ ਮਾੜਾ ਮੋਟਾ ਉਹਦੇ 'ਚ ਮੋਟਰ ਦੀ ਵਾਰੀ ਆ ਜਾਂ ਕੋਈ ਉਸ ਤਰ੍ਹਾਂ ਦੀ ਮਿਲ ਸਕਦੀ ਆ, ਪਰ ਜਿਹੜੀ ਬਿਲਕੁਲ ਪ੍ਰੋਪਰ ਰੋਡ ਦੇ ਉੱਪਰ ਲੱਗਦੀ, ਮੋਟਰਾਂ ਲੱਗੀਆਂ, ਵਧੀਆ ਜ਼ਮੀਨ ਆ, ਉੱਥੇ ਤਾਂ ਰੇਟ ਆਹੀ ਮਿਲੂਗਾ। ਤਾਂ ਮਤਲਬ ਸਾਨੂੰ ਕੋਈ ਇਤਰਾਜ਼ ਨਹੀਂ ਹੁੰਦਾ ਕਿ ਨਹੀਂ ਆਉਂਦਾ, ਕੋਈ ਨਾ ਆਵੇ। ਲੇਕਿਨ ਜਦੋਂ ਇਹ ਲੋਕ ਫਿਰ ਉਹਨਾਂ ਦੇ ਝਾਂਸੇ ਦੇ ਵਿੱਚ ਆ ਜਾਂਦੇ ਨੇ। ਮੈਂ ਤੁਹਾਨੂੰ ਦੋਸਤੋ ਦੱਸਣਾ ਚਾਹੂੰ, ਮੇਰੇ ਕੋਲ ਪਰਸੋਂ ਕੋਈ ਸੌਦਾ ਆਇਆ, ਮੈਂ ਪਿੰਡ ਦਾ ਚਲੋ ਨਾਂ ਤਾਂ ਨਹੀਂ ਲੈਂਦਾ, ਸਾਡੇ ਪਿੰਡ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੈ, ਉੱਥੋਂ 8 ਏਕੜ ਜ਼ਮੀਨ ਬੰਦਿਆਂ ਨੇ 12 ਲੱਖ ਰੁਪਏ ਏਕੜ ਨੂੰ ਖਰੀਦ ਲਈ। ਹੁਣ ਤੁਸੀਂ ਮੈਨੂੰ ਦੱਸੋ ਕਿ ਜਿੱਥੇ ਰੇਟ 60 ਲੱਖ ਦਾ ਚੱਲਦਾ ਹੋਵੇ, 55 ਲੱਖ ਦਾ ਚੱਲਦਾ ਹੋਵੇ, ਉੱਥੇ ਕੋਈ ਵਿਅਕਤੀ 12 ਲੱਖ ਰੁਪਏ ਏਕੜ ਨੂੰ ਜਦੋਂ ਜ਼ਮੀਨ ਖਰੀਦੂਗਾ, ਕੀ ਉਹਨੂੰ ਪਤਾ ਨਹੀਂ ਹੈਗਾ ਕਿ ਇਹ ਜਿਹੜੀ ਜ਼ਮੀਨ ਅਸੀਂ ਖਰੀਦ ਰਹੇ ਹਾਂ, ਇੱਥੇ 12 ਲੱਖ ਰੁਪਏ ਦੇ ਰੇਟ ਨੂੰ ਕੋਈ ਮਿਲ ਹੀ ਨਹੀਂ ਸਕਦੀ? 8 ਕਿੱਲੇ ਜ਼ਮੀਨ, 96 ਲੱਖ ਰੁਪਏ ਦਾ ਰੇਟ ਤੈਅ ਕਰ ਲਿਆ ਟੋਟਲ ਜ਼ਮੀਨ ਦਾ, 40 ਲੱਖ ਰੁਪਏ ਉਹਨਾਂ ਨੂੰ ਬਿਆਨਾ ਦੇ ਦਿੱਤਾ। ਹੁਣ ਤੁਸੀਂ ਦੋਸਤੋ ਸੋਚੋ ਗੱਲ ਨੂੰ ਕਿ 8 ਕਿੱਲਿਆਂ ਦਾ 40 ਲੱਖ ਰੁਪਇਆ ਬਿਆਨਾ ਦੇ ਦਿੱਤਾ, ਸਿਰਫ 12 ਲੱਖ ਦੇ ਹਿਸਾਬ ਨਾਲ 96 ਲੱਖ ਦੀ ਜ਼ਮੀਨ ਅਗਲੇ ਨੇ ਬਣਾਈ, 40 ਲੱਖ ਰੁਪਇਆ ਲੈ ਕੇ ਅਗਲਾ, ਮਤਲਬ ਉਹਨਾਂ ਨੇ ਉਹ ਕਰਤੇ। ਉਦੋਂ ਬਾਅਦ ਹੁਣ ਉਹਨਾਂ ਨੇ ਕੇਸ ਕੀਤਾ, ਕੇਸ ਕੀਤਿਆਂ ਨੂੰ 8 ਮਹੀਨੇ ਹੋ ਗਏ। ਜਿਸ ਸਮੇਂ ਉਹਨਾਂ ਨੇ ਜ਼ਮੀਨ ਲਈ, ਉਸ ਸਮੇਂ ਵੀ ਸਾਡੇ ਤਕਰੀਬਨ ਰੇਟ 50 ਤੋਂ 55 ਲੱਖ ਰੁਪਏ ਦਾ ਰੇਟ ਸੀ। ਅੱਛਾ, ਹੁਣ ਉਦੋਂ ਬਾਅਦ ਕੇਸ ਕੀਤਾ ਹੈਗਾ ਤੇ ਕੇਸ ਦੇ ਉੱਪਰ ਫਿਰ ਉਹ ਕੇਸ ਦੇ ਮੁਤਾਬਕ ਜ਼ਮੀਨ ਨੂੰ ਵੇਚਦੇ ਫਿਰਦੇ ਨੇ। ਹੁਣ ਤੁਸੀਂ ਸੋਚ ਕੇ ਦੇਖੋ, ਕੇਸ ਹੈ ਜਿਹੜਾ ਉਹ ਕੈ ਸਾਲ ਚੱਲੇਗਾ? ਉਹਨਾਂ ਨੇ ਤਾਂ 40 ਲੱਖ ਰੁਪਇਆ ਤੁਹਾਡਾ ਵਰਤ ਲਿਆਗਾ ਔਰ ਤੁਸੀਂ ਗਾਹਾਂ ਜ਼ਮੀਨ ਲੈਣ ਤੋਂ ਵੀ ਰਹਿ ਗਏ। ਮਤਲਬ ਮੇਰੇ ਨੁਕਤੇ ਨੂੰ ਸਮਝੋ ਦੋਸਤੋ, ਤੁਸੀਂ ਅੱਗੇ ਜਿਹੜੀ ਜ਼ਮੀਨ ਖਰੀਦਣੀ ਸੀ, ਤੁਸੀਂ ਉੱਥੇ ਵੀ ਜ਼ਮੀਨ ਤੋਂ ਖਰੀਦਣ ਤੋਂ ਰਹਿ ਗਏ। ਹੁਣ ਤੁਸੀਂ ਮਤਲਬ ਜਿਹੜੀ ਪੂੰਜੀ ਤੀ ਤੁਹਾਡੀ, ਉਹਦੇ ਚੋਂ ਕੁਛ ਹਿੱਸਾ ਤੁਸੀਂ ਇੱਥੇ ਫਸਾ ਲਿਆ। ਮੰਨ ਲਓ ਤੁਹਾਡੀ ਜ਼ਮੀਨ ਤਾਂ ਗਈ, ਹੁਣ ਤੁਸੀਂ 40 ਲੱਖ ਦੇ ਵਾਪਸ ਲੈਣ ਦੇ ਚੱਕਰ 'ਚ ਫਿਰੀ ਜਾਓ ਤੇ ਤੁਹਾਡਾ ਮਤਲਬ ਮੁੱਦਾ ਖਤਮ ਹੋ ਗਿਆ। ਇਸ ਤਰ੍ਹਾਂ ਦੀਆਂ ਅਨੇਕਾਂ ਹੀ ਉਦਾਹਰਨਾਂ ਨੇ। ਪਰ ਮੈਂ ਖਰੀਦਦਾਰ ਵੀਰਾਂ ਨੂੰ ਪੁੱਛਦਾ ਵੀ ਤੁਸੀਂ ਮਤਲਬ ਇਹ ਕਿਵੇਂ ਸੋਚ ਲੈਂਦੇ ਹੋ? ਹੁਣ ਸਾਡੇ ਕੋਲ ਸੌਦੇ ਆਉਂਦੇ ਨੇ ਜੀ, ਬਹੁਤ ਸੌਦੇ ਆਉਂਦੇ ਨੇ। ਮੇਰੇ ਕੋਲ ਦੋ ਦਿਨ ਪਹਿਲਾਂ ਵੀ ਸੌਦਾ ਆਇਆਗਾ ਸਾਡੇ ਅਹਿਮਦਗੜ੍ਹ ਦੇ ਲਾਗੇ। ਉਹਨਾਂ ਨੇ ਵੀਰਾਂ ਨੇ ਕਿਹਾ ਕਿ ਰੇਟ ਇੰਨਾ, ਮਤਲਬ ਜੀ ਤਕਰੀਬਨ ਮਾਰਕੀਟ ਤੋਂ 15 ਲੱਖ ਰੁਪਇਆ। ਮੈਂ ਕਿਹਾ ਜੀ ਕੀ ਗੱਲ, ਇੰਨਾ ਸਸਤਾ ਕਿਉਂ ਮਿਲਦੀ ਆ? ਨਹੀਂ ਜੀ, ਉਹਨਾਂ ਨੂੰ ਪੈਸਿਆਂ ਦੀ ਲੋੜ ਆ। ਨੋ, ਸਾਨੂੰ ਪਤਾ ਹੈਗਾ ਕਿ ਕੋਈ ਨਾ ਕੋਈ ਕਾਰਨ 100% ਹੋਵੇਗਾ, ਕੋਈ 15-20 ਲੱਖ ਰੁਪਏ ਜ਼ਮੀਨ ਸਸਤੀ ਮੈਨੂੰ ਕਿਉਂ ਦੇਊਗਾ?
ਮਤਲਬ ਉਹ ਇਸ ਢੰਗ ਨਾਲ ਜਾਲ ਸੁੱਟਿਆ ਜਾਂਦਾਗਾ ਤੇ ਜਿਹਦੇ 'ਚ ਅਸੀਂ ਪੜਕ ਦੇਣੇ ਫਸ ਜਾਂਦੇ ਹਾਂ। ਫਿਰ ਅਸੀਂ ਆਪਦੇ ਆਪ ਨੂੰ ਬਹੁਤ ਚੁਸਤ ਸਮਝਦੇ ਹਾਂ ਤੇ ਕਿਸੇ ਨੂੰ ਫਿਰ ਦੱਸਦੇ ਨਹੀਂ ਹੈਗੇ ਵੀ ਅਸੀਂ ਸਸਤੀ ਜ਼ਮੀਨ ਲੈ ਲਈ। ਐਂ ਹੁੰਦਾ ਵੀ ਕਿਤੇ ਕੋਈ ਹੋਰ ਨਾ ਕੋਈ ਲੈ ਲਵੇ। ਲੇਕਿਨ ਦੋਸਤੋ, ਇਹਦੇ ਤੋਂ ਬਚਣ ਦਾ ਦੇਖੋ ਤਰੀਕਾ ਜਿਹੜਾ ਹੈਗਾ ਉਹਦਾ, ਮਾਰਕੀਟ ਦੇ ਵਿੱਚ ਤੁਸੀਂ ਜਦੋਂ ਰੇਟ ਪੁੱਛਦੇ ਹੋ ਤਾਂ ਤੁਸੀਂ ਨਾਲ ਦੀ ਨਾਲ, ਤੁਹਾਨੂੰ ਸਪੋਜ਼ ਕਰ ਲਓ ਕਿਸੇ ਨੇ ਦੱਸ ਤੀ ਘੱਟ ਰੇਟ, ਜਿਸ ਵਿਅਕਤੀ ਨੇ ਤੁਹਾਨੂੰ ਰੇਟ ਘੱਟ ਦੱਸਿਆ ਹੈਗਾ ਉਸ ਇਲਾਕੇ ਦੇ ਵਿੱਚ 10 ਡੀਲਰ ਹੋਰ ਵੀ ਕੰਮ ਕਰਦੇ ਹੋਣਗੇ। ਤੁਸੀਂ ਉਹਨਾਂ ਨੂੰ ਮਿਲ ਸਕਦੇ ਹੋ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੁਸੀਂ ਉਹਨਾਂ ਤੋਂ ਪੁੱਛ ਕੇ ਅਗਰ ਤੁਸੀਂ ਟਾਈਮ ਫਿਕਸ ਕਰੋਗੇ ਤਾਂ ਤੁਸੀਂ ਦੱਸੋਗੇ ਜਦੋਂ ਇਸ ਇਲਾਕੇ ਦੇ ਵਿੱਚ ਸਾਨੂੰ ਆਹ ਰੇਟ ਆਹ ਜ਼ਮੀਨ ਮਿਲਦੀ ਹੈ, ਤੁਹਾਨੂੰ 10 ਮਿੰਟਾਂ ਦੇ ਵਿੱਚ ਇੱਕ ਡੀਲਰ ਤੋਂ ਨਹੀਂ ਦੂਜੇ ਤੋਂ, ਦੂਜੇ ਤੋਂ ਨਹੀਂ ਚੌਥੇ ਤੋਂ ਪਤਾ ਲੱਗ ਜਾਊਗਾ। ਲੇਕਿਨ ਜਦੋਂ ਤੁਸੀਂ ਪੜਕ ਦੇਣੇ ਮਤਲਬ ਇਸੇ ਚਲਾਕੀ ਦੇ ਵਿੱਚ ਵੀ ਇਸ ਤਾਂ ਮਿਲ ਗਈ ਸਸਤੀ, ਜਦੀ ਚੱਕ ਲਓ ਬਿਆਨਾ, ਚੱਕ ਲਓ ਸਾਈ, ਤੇ ਫਿਰ ਦੋਸਤੋ ਧੋਖਾ ਹੋਣਾ ਹੀ ਤੈਅ ਆ। ਤੇ ਇਹ ਚੀਜ਼ਾਂ ਜਿਹੜੀਆਂ ਨੇਗੀਆਂ, ਇਹ ਤੁਹਾਨੂੰ ਲਾਲਚ ਵਾਸੀ ਫਸਾਉਂਦੀਆਂ ਨੇਗੀਆਂ। ਸੋ ਮੈਂ ਇਹੋ ਜਿਹੇ ਕੰਮ ਕਰਨ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਦਾ, ਦੇਖੋ ਹੁਣ ਜਿਹੜੇ ਮਤਲਬ ਵੀਰ ਵੀ ਕੰਮ ਕਰਦੇ ਨੇ ਉਹਨਾਂ ਨੂੰ ਵੀ ਪਤਾ ਹੈ ਕਿ ਉਹਨਾਂ ਦੇ ਪੱਲੇ ਜਿਨ੍ਹਾਂ ਦੀ ਜ਼ਮੀਨ ਹੈ ਉਹ ਜ਼ਮੀਨ ਵੀ ਉਲਝ ਗਈ, ਉਸ ਜ਼ਮੀਨ ਦੇ ਉੱਤੇ ਜਿਹੜਾ ਉਹਨਾਂ ਨੇ ਬਿਆਨਾ ਲਿਆ ਉਹ ਗਾਹਾਂ ਡੀਲਰਾਂ ਨਾਲ ਵੰਡ ਕੇ ਖਾ ਲਿਆ, ਪੱਲੇ ਉਹਨਾਂ ਦੇ ਵੀ ਕੱਖ ਨਹੀਂ ਪੈਂਦਾ। ਪਰ ਖਾਸ ਤੌਰ ਤੇ ਮੈਂ ਜਿਹੜੀ ਇਹ ਬੇਨਤੀ ਅੱਜ ਕਰ ਰਿਹਾ, ਮੈਂ ਉਹ ਖਰੀਦਦਾਰ ਵੀਰਾਂ ਨੂੰ ਕਰ ਰਿਹਾ ਕਿ ਤੁਸੀਂ ਤਾਂ ਸੌਦਾ ਲੈਣ ਤੋਂ ਵੀ ਜਾਂਦੇ ਹੋ। ਮੇਰੇ ਕੋਲ ਤਾਂ ਮਤਲਬ ਬਹੁਤ ਹੀ ਉਦਾਹਰਨਾਂ ਨੇ ਇਸ ਤਰ੍ਹਾਂ ਦੀਆਂ ਦੋਸਤੋ, ਜਿਹੜੇ ਲੋਕ ਸਸਤੀਆਂ ਜ਼ਮੀਨਾਂ ਦੇ ਚੱਕਰ ਦੇ ਵਿੱਚ ਫਸੇ ਹੋਏ ਨੇ, ਕੇਸ ਚੱਲਦੇ ਨੇ ਜਾਂ ਕੇਸ ਨਹੀਂ ਵੀ ਚੱਲਦੇ, ਹੋਰ ਮੰਨ ਲਓ ਮਤਲਬ ਗਾਹਾਂ ਜ਼ਮੀਨ ਲੈਣ ਤੋਂ ਜਿਹੜਾ ਰਹਿ ਜਾਣਾਗਾ, ਇਹ ਤੁਹਾਡੇ ਲਈ ਕੱਲੇ ਮਤਲਬ ਕੱਲਾ ਜਿਵੇਂ ਮੈਂ ਤੁਹਾਨੂੰ ਉਦਾਹਰਨ ਦਿੱਤੀ ਹੈ 40 ਲੱਖ ਦੀ ਗੱਲ ਨਹੀਂ ਹੈਗੀ, 40 ਲੱਖ ਤੋਂ ਵੱਧ ਵੀ ਤੁਸੀਂ ਜਿਹੜਾ ਨੁਕਸਾਨ ਆਪਦਾ ਕਰ ਲਿਆ, ਤੁਸੀਂ ਆਪਣੀ ਮਤਲਬ ਜਿੰਨੇ ਕਿੱਲੇ ਜ਼ਮੀਨ ਲੈਣੀ ਤੇ ਜੇ ਤੁਸੀਂ 8 ਦੀ ਬਜਾਏ, ਚਲੋ ਸਪੋਜ਼ ਕਰ ਲਓ 8 ਦੀ ਬਜਾਏ ਤੁਸੀਂ 3 ਕਿੱਲੇ ਲੈ ਲੈਂਦੇ, 2 ਲੈ ਲੈਂਦੇ, ਉਹ ਕੰਮ ਮੈਂ ਬਾਰ-ਬਾਰ ਇਹਨਾਂ ਚੀਜ਼ਾਂ ਲਈ ਬੇਨਤੀ ਕਰਦਾ ਰਹਿਣਾਗਾ। ਬਾਕੀ ਮਤਲਬ ਮਰਜ਼ੀ ਤਾਂ ਦੇਖੋ ਖਰੀਦਦਾਰ ਦੀ ਆ, ਕਰਨੀ ਤਾਂ ਤੁਸੀਂ ਆਪਣੀ ਮਰਜ਼ੀ ਆ, ਪਰ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਆ। ਜੋ ਮਾਰਕੀਟ ਦੇ ਵਿੱਚ ਰੇਟ ਚੱਲਦਾ ਹੈਗਾ, ਤੁਸੀਂ ਇਲਾਕਾ ਚੇਂਜ ਕਰ ਸਕਦੇ ਹੋ। ਜਿਵੇਂ ਹੁਣ ਸਾਨੂੰ ਜੇ ਕੋਈ ਕਹਿੰਦਾ ਜੀ ਅਸੀਂ 35 ਲੱਖ ਵਾਲੀ ਲੈਣੇ, ਤਾਂ ਅਸੀਂ ਕਹਿ ਦਿੰਦੇ ਹਾਂ ਵੀ ਤੁਹਾਨੂੰ ਇਲਾਕਾ ਚੇਂਜ ਕਰਕੇ ਜ਼ਮੀਨ ਦਵਾ ਦਿੰਦੇ ਹਾਂ। ਜਿਸ ਏਰੀਏ ਦੀ ਤੁਸੀਂ ਗੱਲ ਕਰਦੇ ਹੋ, ਇਸ ਏਰੀਏ ਦੇ ਵਿੱਚ ਤਾਂ ਰੇਟ ਆਹ ਵਾਲਾ ਹੀ ਚੱਲਦਾ, ਇਦੋਂ 2-4 ਲੱਖ 5 ਲੱਖ ਦਾ ਫਰਕ ਪੈ ਸਕਦਾ ਅੱਗੇ ਪਿੱਛੇ ਦਾ, ਤੇ ਲੇਕਿਨ ਇਦੋਂ ਜ਼ਿਆਦਾ ਫਰਕ ਨਾਲ ਜੇ ਤੁਸੀਂ ਕੋਈ ਚੀਜ਼ ਲਓਗੇ ਤਾਂ ਧੋਖਾ ਖਾਓਗੇ। ਸੋ ਦੋਸਤੋ, ਅੱਜ ਲਈ ਇੰਨਾ ਕੁ, ਟਾਈਮ ਘੱਟ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।